ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਸਭ ਤੋਂ ਪਹਿਲਾਂ ਤਾਂ ਜੀ ਆਪਣੀ ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਇਹ ਕੱਟ ਪੀਸ ਲੈ ਕੇ ਆਉਂਦੇ ਰਹਿੰਦੇ ਹਾਂ, ਉਸੇ ਤਰ੍ਹਾਂ ਹੀ ਅੱਜ ਫੇਰ ਆਪਾਂ ਲੈ ਕੇ ਆਏ ਜੀ ਤੁਹਾਡੀ ਪੇਸ਼ੇ ਖਿਦਮਤ ਦਾਸ ਬ੍ਰਾਂਡ ਦੇ ਲੀਬੀਆ ਕਾਟਨ ਦੇ ਜੀ ਕੱਟ ਪੀਸ। ਜਿਵੇਂ ਕਿ ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਡਿਮਾਂਡ ਹੈ ਇਹਨਾਂ ਕੱਟ ਪੀਸਾਂ ਦੀ, ਤੇ ਤੁਸੀਂ ਦੱਬ ਕੇ ਵੀਡੀਓ ਇੱਕ ਵਾਰੀ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਜਿਨ੍ਹਾਂ ਨੂੰ ਵੀ ਇਹ ਪੀਸ ਚਾਹੀਦੇ ਹੋਣ ਤਾਂ ਉਹਨਾਂ ਨੂੰ ਇਹ ਵਾਲੇ ਪੀਸ ਮਿਲ ਜਾਣ। ਆਪਾਂ ਜੀ ਡੇਲੀ ਡੇਲੀ ਆਪਾਂ ਨਵੀਂ ਨਵਾਂ ਪਾਰਸਲ ਓਪਨ ਕਰਦੇ ਹਾਂ ਤੇ ਨਵੀਂ ਨਵੀਂ ਆਪਾਂ ਤੁਹਾਡੇ ਲਈ ਜੀ ਇਹ ਆਈਟਮ ਲੈ ਕੇ ਆਉਂਦੇ ਰਹਿੰਦੇ ਹਾਂ। ਉੱਪਰੋਂ ਜੀ ਆਪਾਂ ਮਿਹਨਤ ਕਰਕੇ ਉੱਪਰ ਸਟੀਕਰ ਲਾਏ ਹੁੰਦੇ ਨੇ, ਕਿਉਂਕਿ ਰੈਗੂਲਰ ਕਸਟਮਰ ਆਪਣੇ ਵੈਸੇ ਲੈ ਜਾਂਦੇ ਹੁੰਦੇ ਨੇ, ਬਟ ਆਪਾਂ ਆਨਲਾਈਨ ਸਪੈਸ਼ਲ ਵੀਡੀਓ ਵਾਸਤੇ ਆਪਾਂ ਸਟੀਕਰ ਲਾਏ ਹੁੰਦੇ ਨੇ। ਤੁਸੀਂ ਇਹ ਆਈਡੀਆ ਜ਼ਰੂਰ ਦੱਸਣਾ ਵੀ ਇਹ ਕਿਵੇਂ ਤੁਹਾਨੂੰ ਇਹ ਆਈਡੀਆ ਲੱਗਿਆ। ਲਓ ਜੀ, ਹੁਣ ਆਪਾਂ ਤੋਂ ਸ਼ੁਰੂ ਕਰਦੇ ਹਾਂ ਕੱਟ ਪੀਸਾਂ ਤੋਂ। ਤਿੰਨ ਪਚਾਸੀ ਦਾ ਪੀਸ ਹੈ ਜੀ, ਹੁਣ ਇਹ ਵਾਲਾ ਤਿੰਨ ਸੱਠ ਦਾ ਪੀਸ ਹੈ ਜੀ। ਬਾਕੀ ਤੁਸੀਂ ਇਹਦਾ ਮਾਰਕਾ ਵੀ ਚੈੱਕ ਕਰ ਸਕਦੇ ਹੋ, ਹਰ ਇੱਕ ਪੀਸ ਦੇ ਉੱਪਰ ਮਾਰਕਾ ਲੱਗਿਆ ਹੋਇਆ, ਕੋਈ ਐਸੀ ਵੈਸੀ ਗੱਲ ਨਹੀਂ ਹੈਗੀ ਕਿ ਆਪਾਂ ਕੁਛ ਹੋਰ ਦਿਖਾ ਰੱਖਿਆ। ਆ ਲਓ ਜੀ, ਹੁਣ ਉਸ ਤੋਂ ਬਾਅਦ ਤੁਹਾਨੂੰ ਸ਼ਿਮਰ ਦੇ ਵਿੱਚ ਵੀ ਮਿਲੇਗਾ ਜੀ, ਸ਼ਿਮਰ ਦੇ ਵਿੱਚ ਵੀ ਪੀਸ ਤੁਹਾਨੂੰ ਇਹਦੇ ਵਿੱਚ ਦਸ ਦਾ ਰਹਿਣ ਵਾਲਾ, ਤਿੰਨ ਮੀਟਰ ਦੀ ਕੱਟ ਹੈ ਜੀ। ਲਓ ਜੀ, ਤਿੰਨ ਵੀਹ ਦੀ ਕੱਟ ਹੈ ਜੀ ਇਹ ਬਲੈਕ ਕਲਰ ਦੇ ਵਿੱਚ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਦੇ ਵਿੱਚ ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਵੀ ਟਾਈਮ ਜਾਂ ਵੇਸਟ ਹੋਵੇ, ਕਿਉਂਕਿ ਜਦੋਂ ਤੱਕ ਤੁਸੀਂ ਵੀਡੀਓ ਦੇਖਦੇ ਹੋ ਉਦੋਂ ਤੱਕ ਇਹ ਵਾਲੇ ਪੀਸ ਸੇਲ ਹੋ ਜਾਂਦੇ ਨੇ। ਸਾਨੂੰ ਵੀ ਸ਼ਰਮਿੰਦਗੀ ਹੁੰਦੀ ਹੈ ਕਿ ਹਰ ਇੱਕ ਕਸਟਮਰ ਨੂੰ ਕਹਿਣਾ ਪੈਂਦਾ ਕਿ ਇਹ ਵਾਲੇ ਪੀਸ ਸੇਲ ਹੋ ਗਿਆ ਜੀ, ਇਹ ਵੀ ਸੇਲ ਹੋ ਗਿਆ, ਕਿਉਂਕਿ ਤੁਸੀਂ ਪਿਆਰ ਇੰਨਾ ਦੇ ਰਹੇ ਹੋ, ਸਾਰੇ ਪੀਸ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਨੇ ਜੀ। ਹੁਣ ਵੀ ਆਪਾਂ ਬੇਨਤੀ ਕਰਦੇ ਹਾਂ ਜੀ ਕਿ ਤੁਸੀਂ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਰਿਲੇਟਿਵ ਨੂੰ ਵੀ ਇਹ ਵਾਲੇ ਪੀਸ ਮਿਲ ਜਾਣ। ਬਾਕੀ ਜੀ ਤੁਸੀਂ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਇਹ ਵਾਲੇ ਪੀਸ ਤੁਹਾਨੂੰ ਕਿਵੇਂ ਦੇ ਲੱਗੇ। ਉੱਪਰ ਆਪਣੇ ਸਟੀਕਰ ਲਾਇਆ ਹੋਇਆ ਜੀ ਤਿੰਨ ਸੱਠ, ਇਹ ਵਾਲਾ ਤਿੰਨ ਅੱਸੀ ਦਾ ਪੀਸ ਹੈ ਜੀ। ਪਿਆਰੀ ਪਿਆਰੀ ਕੱਟ ਹੈ ਇਹਨਾਂ ਦੀ ਤੇ ਪ੍ਰਾਈਸ ਜੀ ਇਹਨਾਂ ਦਾ ਬਿਲਕੁਲ ਜੈਨੂਅਨ ਜਿਹਾ ਰਹਿਣ ਵਾਲਾ ਜੀ, ਇੱਕ ਸੌ ਵੀਹ ਰੁਪਏ ਪਰ ਮੀਟਰ, ਯਾਨੀ ਕਿ ਛੇ ਸੌ ਰੁਪਏ ਦਾ ਪੰਜ ਮੀਟਰ ਮਿਲ ਜਾਏਗਾ ਤੁਹਾਨੂੰ ਜੀ। ਅਗਰ ਸੂਟ ਚਾਹੀਦਾ ਹੋਇਆ ਛੇ ਸੌ ਰੁਪਏ ਦਾ ਮਿਲ ਜਾਏਗਾ। ਅਗਰ ਸਾਢੇ ਚਾਰ ਮੀਟਰ ਦਾ ਤੁਹਾਡਾ ਸੂਟ ਬਣਦਾ ਜੀ, ਫਿਰ ਕੱਪੜਾ ਜਿੰਨਾ ਘੱਟ ਲੱਗੇਗਾ ਉਨੇ ਘੱਟ ਹੀ ਇਹਨਾਂ ਦਾ ਚਾਰਜਸ ਹੋਏਗਾ ਜੀ। ਇਹ ਤਿੰਨ ਮੀਟਰ ਦੀ, ਤਿੰਨ ਤੋਂ ਚਾਰ ਮੀਟਰ ਦੀ ਕੱਟ ਸੀ। ਹੁਣ ਅਗਲੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਸ਼ਰਟਾਂ, ਜਿਹੜੀਆਂ ਮੇਰੀਆਂ ਭੈਣਾਂ ਦੀ ਸ਼ਰਟ ਬਣਦੀਆਂ ਨੇਗੀਆਂ। ਲਓ ਜੀ, ਇਹ ਢਾਈ ਮੀਟਰ ਦਾ ਪੀਸ ਹੈ ਜੀ, ਇਹ ਵੀ ਦੋ ਪੈਂਟ ਸ਼ਰਟਾਂ ਦੇ ਪੀਸ ਨੇ ਜੀ ਇਹ।
ਤੇ ਜਿਨ੍ਹਾਂ ਨੇ ਵੀ ਬੋਟਮਾਂ ਲਾਉਣੀਆਂ ਨੇ, ਆਪਣੇ ਕੋਲੇ ਬੋਟਮਾਂ ਦਾ ਸਟੱਫ ਵੀ ਮਿਲ ਜੇਗਾ ਜੀ, ਬਰਬਰੀ ਕਾਟਨ ਦਾ ਜੀ। ਦੋ ਚਾਰ ਦਿਨਾਂ ਤੱਕ ਉਹ ਵੀ ਆ ਜਾਏਗਾ ਜੀ। ਆਪਾਂ ਉਹਦੀ ਵੀ ਵੀਡੀਓ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਉਂਦੇ ਰਹਾਂਗੇ ਜੀ। ਜਿਵੇਂ ਕਿਸੇ ਨੇ ਕਢਾਈ ਕਰਾਉਣੀ ਆ ਜਾਂ ਪੇਂਟ ਕਰਵਾਉਣਾ ਜਾਂ ਵਰਕ ਵਗੈਰਾ ਕਰਾਉਣਾ, ਬਰਬਰੀ ਕਾਟਨ ਦੇ ਆਪਣੇ ਕੋਲੇ ਕੱਟ ਪੀਸ ਆਣੇ ਨੇ ਜੀ, ਬਾਜ਼ਾਰ ਨਾਲੋਂ ਬਿਲਕੁਲ ਸਸਤੇ ਰੇਟ 'ਤੇ ਜੀ ਅਤੇ ਬਿਲਕੁਲ ਹਾਫ ਰੇਟ 'ਤੇ। ਸਸਤਾ ਰੇਟ ਤਾਂ ਥੋੜ੍ਹਾ ਜਿਹਾ ਆਪਾਂ ਹਰ ਕੋਈ ਕਹਿ ਦਿੰਦਾ, ਬਟ ਆਪਾਂ ਹਾਫ ਰੇਟ 'ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਇਹ ਜੀ ਛੇ ਸੌ ਰੁਪਏ ਦਾ ਸੂਟ ਹੈ ਜੀ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ, ਇੱਕ ਸੌ ਵੀਹ ਰੁਪਏ ਪਰ ਮੀਟਰ ਜੀ ਇਹ ਰਹਿਣ ਵਾਲਾ। ਲਓ ਜੀ, ਤੁਸੀਂ ਨਾਲ ਦੀ ਨਾਲ ਜੀ ਸਕਰੀਨਸ਼ਾਟ ਲੈ ਕੇ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹਦੇ ਉੱਪਰ ਜੀ ਤੁਸੀਂ ਸਕਰੀਨਸ਼ਾਟ ਭੇਜ ਦਿਓ ਅਤੇ ਪਿੱਛੇ ਦੀ ਪਿੱਛੇ ਆਪਣਾ ਪਤਾ ਜ਼ਰੂਰ ਭੇਜ ਦਿਆ ਕਰੋ ਜੀ, ਤਾਂ ਕਿ ਸਾਨੂੰ ਅਲੱਗ ਤੋਂ ਤੁਹਾਡਾ ਐਡਰੈਸ ਨਾ ਮੰਗਣਾ ਪਵੇ, ਕਿਉਂਕਿ ਆਪਣਾ ਵੀ ਕਦੇ ਕਦੇ ਮੈਸੇਜ ਘੱਟ ਆਪਾਂ ਨੂੰ ਨਹੀਂ ਪਤਾ ਲੱਗਦਾ, ਕਾਲ ਨਹੀਂ ਪਿਕਅਪ ਹੁੰਦੀ। ਤੁਸੀਂ ਜੀ ਇੱਕ ਵਾਰੀ ਮੈਸੇਜ ਕਰਕੇ ਨਾਲ ਦੀ ਨਾਲ ਜੀ ਆਪਣਾ ਪਤਾ ਵੀ ਪਿੱਛੇ ਦੀ ਪਿੱਛੇ ਭੇਜ ਦਿਆ ਕਰੋ, ਤਾਂ ਕਿ ਉਹ ਵਾਲਾ ਪੀਸ ਆਪਾਂ ਤੁਹਾਡੇ ਲਈ ਤੁਹਾਡੇ ਨਾਮ 'ਤੇ, ਤੁਹਾਡੇ ਪਤੇ 'ਤੇ ਹੋਲਡ ਕਰ ਦਈਏ ਜੀ। ਹੁਣ ਆਪਾਂ ਜੀ ਦਿਖਾਵਾਂਗੇ ਤੁਹਾਨੂੰ ਮੀਟਰ ਤੋਂ ਲੈ ਕੇ ਦੋ ਮੀਟਰ ਦੇ ਜਿਹੜੇ ਕੱਟ ਪੀਸ ਨੇ, ਡੇਢ ਮੀਟਰ ਤੋਂ ਮੰਨ ਕੇ ਚੱਲੋ ਜੀ, ਜਿਵੇਂ ਇੱਕ ਪੈਂਤੀ ਦਾ ਪੀਸ ਹੈ ਜੀ। ਬੱਚਿਆਂ ਦੀਆਂ ਸ਼ਰਟਾਂ ਵਾਸਤੇ ਜੀ ਇਹਨਾਂ ਦਾ ਪ੍ਰਾਈਜ਼ ਅਲੱਗ ਰੱਖਾਂਗੇ ਜੀ, ਇਹਨਾਂ ਦਾ ਪ੍ਰਾਈਜ਼ ਇੱਕ ਸੌ ਵੀਹ ਤੋਂ ਵੀ ਘੱਟ ਹੋਏਗਾ। ਤੁਸੀਂ ਪਰਸਨਲੀ ਮੈਸੇਜ ਕਰੋ ਜੀ, ਆਪਾਂ ਇਹਨਾਂ ਦਾ ਤੁਹਾਨੂੰ ਪ੍ਰਾਈਜ਼ ਵੀ ਦੱਸ ਦਾਂਗੇ। ਆਹ ਦੇਖੋ ਜੀ, ਇੱਕ ਚਾਲੀ, ਇੱਕ ਪੈਂਹਠ ਅਤੇ ਇੱਕ ਪਚਾਸੀ, ਤਿੰਨ ਪੀਸ ਇੱਕੋ ਜਿਹੇ ਨੇ। ਤੁਸੀਂ ਇਹਦਾ ਕੋਡ ਸੈੱਟ ਬਣਾਉਣਾ ਹੋਵੇ ਜਾਂ ਸ਼ਰਟ ਬਣਾਉਣੀ ਹੋਵੇ, ਤੁਹਾਡੀ ਇੱਛਾ ਜੀ। ਅਗਰ ਕੋਈ ਬੱਚੇ ਦਾ ਕੋਈ ਸੂਟ ਬਣਦਾ ਤਾਂ ਇਹਦੇ ਵਿੱਚ ਤੁਸੀਂ ਬਣਾ ਸਕਦੇ ਹੋ। ਤਿੰਨੇ ਪੀਸ ਇੱਕੋ ਨਾਲ ਦੇ ਨੇ। ਬਾਕੀ ਮਾਰਕਾ ਵੀ ਚੈੱਕ ਕਰ ਸਕਦੇ ਹੋ ਜੀ, ਸੇਮ ਮਾਰਕਾ ਸੇਮ ਕੱਪੜਾ ਜੀ। ਇੱਕ ਸੌ ਵੀਹ ਰੁਪਏ ਮੀਟਰ ਵਾਲੇ ਨਾਲ ਦੀ ਕੱਪੜਾ, ਬਟ ਇਹ ਤੁਹਾਨੂੰ ਆਪਾਂ ਘੱਟ ਰੇਟ 'ਤੇ ਦੇਵਾਂਗੇ। ਉਸ ਤੋਂ ਬਾਅਦ ਜੀ ਇੱਕ ਨੱਬੇ, ਇੱਕ ਪਝੱਤਰ ਅਤੇ ਇੱਕ ਪਝੱਤਰ, ਤਿੰਨ ਪੀਸ ਨੇ ਜੀ। ਇਹ ਤਿੰਨੇ ਪੀਸ ਵੀ ਉਹੀ ਹੈ ਜੀ, ਸੇਮ ਚੀਜ਼ ਸੇਮ ਕੱਪੜਾ ਜੀ, ਬਟ ਇਹ ਇਹਨਾਂ ਦਾ ਰੇਟ ਬਹੁਤ ਘੱਟ ਹੈ ਜੀ। ਬਿਲਕੁਲ ਘੱਟ ਰੇਟ 'ਤੇ ਆਪਾਂ ਤੁਹਾਨੂੰ ਇਹ ਵਾਲੇ ਪੀਸ ਦੇਣੇ ਨੇ, ਪ੍ਰੋਵਾਈਡ ਕਰਨੇ ਨੇ। ਵੀਡੀਓ ਦੇ ਅਖੀਰ 'ਤੇ ਜੀ ਆਪਾਂ ਪੰਜ ਮੀਟਰ ਦੇ ਸੂਟ ਵੀ ਤੁਹਾਨੂੰ ਸ਼ੋਅ ਕਰਾਂਗੇ, ਸਾਢੇ ਚਾਰ ਤੋਂ ਲੈ ਕੇ ਪੰਜ ਮੀਟਰ ਦੀ ਜਿੰਨੀ ਕੱਟ ਹੋਊਗੀ। ਤੁਸੀਂ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰੋ ਜੀ। ਤਿੰਨ ਪੀਸ ਨੇ, ਇੱਕ ਦਸ, ਇੱਕ ਪੰਜਾਹ ਅਤੇ ਇੱਕ ਅੱਸੀ, ਤਿੰਨੇ ਪੀਸ ਇੱਕੋ ਨਾਲ ਦੇ ਨੇ ਜੀ, ਸੇਮ ਜੀ, ਲਿਵੀਆ ਕਾਟਨ ਬਾਈ ਸਿਮਰ। ਬਾਕੀ ਤੁਸੀਂ ਇਹਦਾ ਸਟੱਫ ਵੀ ਚੈੱਕ ਕਰ ਸਕਦੇ ਹੋ, ਬਿਲਕੁਲ ਜਿਹੜਾ ਕਹਿੰਦੇ ਹੁੰਦੇ ਨੇਗੇ ਵੀ ਕੱਸ ਕੱਸ ਕੇ ਪੱਟਣ ਵਾਲਾ ਕੱਪੜਾ ਆਪਣੀ ਦੇਸੀ ਭਾਸ਼ਾ ਦੇ ਵਿੱਚ, ਉਹ ਵਾਲੀ ਚੀਜ਼ ਹੈ ਜੀ। ਇਹ ਹੰਢਣ ਵਾਲੀ ਚੀਜ਼ ਆ, ਕੋਈ ਲਾਂਭਾ ਨਹੀਂ ਹੈਗਾ, ਸੌ ਪਰਸੈਂਟ ਜੀ ਇਹ ਗਰੰਟੀ ਦੇ ਵਿੱਚ ਕੱਪੜਾ। ਲਓ ਜੀ, ਐਵੇਂ ਵੀ ਚਾਰ ਪੀਸ ਆ ਜਾਂਦੇ ਨੇ, ਇੱਕ ਪੈਂਹਠ, ਇੱਕ ਸੱਠ ਅਤੇ ਦੋ ਮੀਟਰ ਮੀਟਰ ਦੇ ਕੱਟ ਪੀਸ। ਲਓ ਜੀ, ਅਗਰ ਤੁਹਾਨੂੰ ਚਾਹੀਦਾ ਹੋਇਆ ਇਹਨਾਂ ਦੇ ਵਿੱਚੋਂ ਕੋਈ ਪੀਸ ਤਾਂ ਜ਼ਰੂਰ ਦੱਸਿਓ। ਉਸ ਤੋਂ ਬਾਅਦ ਜੀ ਆਪਾਂ ਲੈ ਕੇ ਆਏ ਹਾਂ ਇੱਕ ਹੋਰ ਤਰ੍ਹਾਂ ਦੀ ਆਈਟਮ। ਆ ਲਓ ਜੀ, ਇੱਕ ਅੱਸੀ, ਇੱਕ ਨੱਬੇ, ਇੱਕ ਅੱਸੀ, ਇੱਕ ਅੱਸੀ, ਤੇ ਇੱਕ ਨੱਬੇ। ਆ ਲਓ ਜੀ, ਇਹ ਵਾਲੇ ਕੱਟ ਪੀਸ ਨੇ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੇਮ ਕੱਪੜਾ ਜੀ, ਸੇਮ ਸਟੱਫ ਆ। ਬਾਕੀ ਤੁਸੀਂ ਦੇਖ ਲਓ ਜੀ, ਮੈਸੇਜ ਕਰੋ ਜੀ, ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ ਇਹਨਾਂ ਦੀਆਂ। ਇਹਨਾਂ ਦੀ ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ ਜੀ, ਅਗਰ ਚਾਹੀਦੀਆਂ ਹੋਣ। ਆ ਲਓ ਜੀ, ਇੱਕ ਤੀਹ, ਅਗਰ ਬੱਚਿਆਂ ਦੀ ਕਿਸੇ ਦੀ ਸ਼ਰਟ ਬਣਾਉਣੀ ਹੋਵੇ, ਇਹ ਮੀਟਰ ਦਾ ਪੀਸ ਹੈ ਜੀ। ਇੱਕ ਸੱਠ ਦਾ ਪੀਸ ਹੈ ਜੀ, ਇੱਕ ਸੱਠ ਦਾ ਪੀਸ ਹੈ ਜੀ, ਇਹ ਵੀ ਇੱਕ ਸੱਠ ਦਾ ਤੇ ਇਹ ਡੇਢ ਮੀਟਰ ਦਾ। ਕਟਿੰਗ ਬਹੁਤ ਇਹਨਾਂ ਦੀ ਜੀ, ਯਾਨੀ ਕਿ ਬੱਚਿਆਂ ਦੇ ਲਈ ਵੀ ਯੂਜ਼ ਹੋਣ ਵਾਲੀ ਆ, ਕਿਉਂਕਿ ਆਪਾਂ ਨੂੰ ਕੱਪੜਾ ਜ਼ਿਆਦਾ ਉਹ ਕਰਨਾ ਪੈ ਜਾਂਦਾ। ਆਹ ਦੇਖੋ ਜੀ, ਇਹਦਾ ਸਟੱਫ ਥੋੜ੍ਹਾ ਅਲੱਗ ਆ ਜੀ, ਕਲੱਬ ਲੀਨਨ ਆ ਜੀ, ਇਹਦੇ ਵਿੱਚ ਦਾਸ ਬ੍ਰਾਂਡ ਦੀ ਹੈ ਜੀ। ਆਹ ਲਓ ਜੀ, ਕਲੱਬ ਲੀਨਨ ਵੀ ਇਹਦੇ ਵਿੱਚ ਹੀ ਆਈ ਹੋਈ ਹੈ ਜੀ, ਸੇਮ ਰੇਟ ਲੱਗ ਜਾਏਗਾ ਜੀ ਇਹ। ਉਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ, ਮੈਚਿੰਗ ਸੂਟ ਸ਼ੋਅ ਕਰਾਂਗੇ, ਜਿਹੜੀਆਂ ਮੇਰੀਆਂ ਭੈਣਾਂ ਕੱਲ੍ਹ ਮੈਚਿੰਗ ਸੂਟ ਲੈਣ ਵੀ ਨਹੀਂ ਰਹਿ ਗਈਆਂ ਸੀ। ਲਓ ਜੀ, ਇਹਦਾ ਸਕਰੀਨਸ਼ਾਟ ਲੈ ਕੇ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਆਹ ਦੇਖੋ ਜੀ, ਢਾਈ ਮੀਟਰ ਦੀ ਸ਼ਰਟ ਆ ਤੇ ਢਾਈ ਮੀਟਰ ਦੀ ਬਾਟਮ ਤੇ ਕੱਟ ਬਹੁਤ ਇਹਦੀ ਪਿਆਰੀ ਹੈ, ਪੰਜ ਕੁ ਮੀਟਰ ਦੀ ਕੱਟ ਹੈ ਜੀ। ਇਹ ਦੋ ਪੈਂਤੀ, ਕਿਸੇ ਮੇਰੀ ਭੈਣ ਦੀ ਦੋ ਪੈਂਤੀ ਦੀ ਸ਼ਰਟ ਬਣਦੀ ਹੋਵੇ, ਆਹ ਦੇਖੋ ਜੀ, ਤੇ ਨਾਲ ਉਹਦੇ ਬਾਟਮ ਆ ਜੀ, ਢਾਈ ਮੀਟਰ ਦੀ ਬਾਟਮ ਲੱਗ ਜੇਗੀ। ਉਸ ਤੋਂ ਬਾਅਦ ਤਿੰਨ ਮੀਟਰ ਦੀ ਸ਼ਰਟ ਹੈ ਜੀ, ਅਗਰ ਕੱਪੜਾ ਸ਼ਰਟ ਦਾ ਐਕਸਟਰਾ ਲੱਗਦਾ, ਤਿੰਨ ਮੀਟਰ ਹੈ ਜੀ। ਤੇ ਨਾਲ ਜੀ ਉਹਦੇ ਬਰਬਰੀ ਕਾਟਨ, ਬਰਬਰੀ ਕਾਟਨ ਦੀ ਜੀ ਇਹਦੇ ਨਾਲ ਬਾਟਮ ਲਾਈ ਹੋਈ ਹੈ, ਸਟੱਫ ਵੀ ਤੁਸੀਂ ਚੈੱਕ ਕਰ ਸਕਦੇ ਹੋ। ਅਗਲਾ ਜੀ ਪੀਸ ਤਿੰਨ ਵੀਹ ਦੀ ਸ਼ਰਟ ਹੈ ਜੀ ਤੇ ਬਹੁਤ ਪਿਆਰੀ ਇਹਦੀ ਕਟਿੰਗ ਹੈ ਜੀ ਤੇ ਮੈਚਿੰਗ ਬਿਲਕੁਲ ਸੇਮ ਹੈ ਜੀ। ਵੀਡੀਓ ਦੇ ਵਿੱਚ ਥੋੜ੍ਹਾ ਫਰਕ ਰਹਿ ਸਕਦਾ, ਫੋਟੋ ਆਪਾਂ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਬਰਬਰੀ ਦੇਖ ਸਕਦੇ ਹੋ ਜੀ, ਬਰਬਰੀ ਕਾਟਨ ਹੈ ਜੀ, ਇਹਦੇ ਨਾਲ ਇਸੇ ਨਾਲ ਦੀ ਕੱਟ ਪੀਸ ਆਣੇ ਨੇ ਜੀ। ਕਿਸੇ ਨੇ ਵੀ ਇਹਦੇ ਨਾਲ ਦੇ ਜਿਹੜੇ ਕੱਟ ਪੀਸਾਂ ਉੱਪਰ ਪੇਂਟ ਕਰਵਾਉਣਾ ਹੋਵੇ, ਵਰਕ ਕਰਵਾਉਣਾ ਹੋਵੇ ਜਾਂ ਕਢਾਈ ਕਰਵਾਉਣੀ ਹੋਵੇ, ਇਹਦੇ ਇਹਨਾਂ ਕੱਟ ਪੀਸਾਂ ਦੇ ਉੱਪਰ ਹੋ ਜਾਏਗੀ ਜੀ, ਤੁਹਾਨੂੰ ਮਿਲ ਜੇਗੀ। ਇਹ ਵਾਲਾ ਪੀਸ ਜੀ ਦੋ ਵੀਹ ਦੀ ਕੱਟ ਹੈ ਜੀ, ਦਸ ਬ੍ਰਾਂਡ ਹੈ ਜੀ ਇਹ ਵੀ, ਤੇ ਇਹਦੇ ਨਾਲ ਜੀ ਬਾਟਮ ਲਾਈ ਹੋਈ ਹੈ ਤੇ ਬਹੁਤ ਪਿਆਰੀ ਇਹਦੀ ਮੈਚਿੰਗ ਹੈ ਜੀ। ਤੁਸੀਂ ਬਾਕੀ ਦੇਖ ਸਕਦੇ ਹੋ, ਕਹਿਣ ਦੀ ਤਾਂ ਲੋੜ ਹੀ ਨਹੀਂ ਹੈਗੀ, ਕਿਉਂਕਿ ਦਾਸ ਬ੍ਰਾਂਡ ਦੇ ਜਿਹੜੇ ਕੱਟ ਪੀਸ ਹੁੰਦੇ ਨੇ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਬ੍ਰਾਂਡ ਆ ਤੇ ਨਾ ਹੀ ਇਹਨਾਂ ਦੀ ਕੋਈ ਸ਼ਿਕਾਇਤ ਹੁੰਦੀ ਆ। ਆਹ ਤੁਸੀਂ ਦੇਖੋ ਜੀ, ਚਾਰ ਪੈਂਟ ਦਾ ਪੀਸ ਹੈ ਜੀ ਇਹ ਵਾਲਾ ਜੀ, ਚਾਰ ਪੈਂਟ ਦਾ ਪੀਸ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਸਟਾਰਟ ਕੀਤੇ ਨੇ ਜੀ ਸਾਢੇ ਚਾਰ ਤੋਂ ਲੈ ਕੇ ਪੰਜ ਮੀਟਰ ਦੀ ਕੱਟ ਜੀ, ਚਾਰ ਮੀਟਰ ਦੀ ਵੀ ਮਿਲੇਗੀ। ਚਾਰ ਪੈਂਟ ਦਾ ਪੀਸ ਹੈ ਜੀ, ਬਹੁਤ ਪਿਆਰਾ ਪੀਸ, ਘੈਂਟ ਪੀਸ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਹੁਣ ਚਾਰ ਮੀਟਰ ਦਾ ਜਿਹਨਾਂ ਜਿਹੜੀਆਂ ਮੇਰੀਆਂ ਭੈਣਾਂ ਦਾ ਸੂਟ ਬਣਦਾ ਜੀ, ਸੇਮ ਕੱਪੜਾ ਜੀ, ਆਪਾਂ ਜੇ ਇੱਕ ਵੀਡੀਓ ਬਣਾਉਣੇ ਆ ਆਪਾਂ ਸੇਮ ਕੱਪੜੇ ਦੀ ਬਣਾਉਣੇ ਆ, ਅਲੱਗ ਕੱਪੜਾ ਕੋਈ ਨਹੀਂ ਮਿਲੇਗਾ ਤੁਹਾਨੂੰ।
ਜਿਵੇਂ ਆਪਾਂ ਦਾਸ ਦੀ ਲੀਵੀਆ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਸਾਰੀ ਵੀਡੀਓ ਦਾਸ ਲੀਵੀਆ ਦੀ ਹੋਣੀ ਹੈ। ਤੁਸੀਂ ਦੇਖੋ ਜੀ, ਚਾਰ ਮੀਟਰ ਦਾ ਪੀਸ ਆ ਤੇ ਕੱਟ ਵੀ ਤੁਸੀਂ ਦੇਖੋ, ਅਗਰ ਤੁਹਾਡਾ ਚਾਰ ਮੀਟਰ ਦਾ ਸੂਟ ਬਣਦਾ ਤਾਂ ਤੁਹਾਡਾ ਘੱਟ ਪੈਸਿਆਂ ਦਾ ਸੂਟ ਬਣ ਜਾਏਗਾ। ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਚਾਰ ਸੌ ਅੱਸੀ ਰੁਪਏ ਦਾ ਜੀ ਇਹ ਸੂਟ ਬਣ ਜਾਏਗਾ ਤੁਹਾਡੇ ਲਈ। ਆਹ ਦੇਖੋ ਜੀ, ਚਾਰ ਮੀਟਰ ਦੇ ਅਗਲਾ ਇਹ ਵਾਲਾ ਪੀਸ ਵੀ ਸੇਮ ਇਹਦਾ ਜੀ ਸਟੱਫ ਆ ਤੇ ਬਿਲਕੁਲ ਘੈਂਟ ਕੱਪੜਾ ਜੀ। ਉਸ ਤੋਂ ਅਗਲਾ ਜੀ ਤਿੰਨ ਪਚਾਨਵੇਂ, ਚਾਰ ਕੁ ਮੀਟਰ ਦਾ ਇਹ ਵਾਲਾ ਬਲੈਕ ਕਲਰ ਦਾ ਪੀਸ ਹੈ ਜੀ। ਇਹਦੀ ਡਿਜ਼ਾਈਨਿੰਗ ਚੈੱਕ ਕਰੋ ਜੀ ਤੁਸੀਂ, ਆਪਾਂ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਪੂਰਾ ਰਨਿੰਗ ਦੇ ਵਿੱਚ ਜੀ ਇਹ ਪੀਸ ਆ। ਦੇਖੋ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਹੈ ਇਹਦੀ, ਜਿੰਨੀ ਤੁਸੀਂ ਆਖੋਗੇ ਉਸ ਤੋਂ ਵੀ ਜ਼ਿਆਦਾ ਕਿਤੇ ਪਿਆਰੀ ਹੈ। ਆਹ ਲਓ ਜੀ, ਇੱਕ ਪੀਸ ਹੈ ਤਿੰਨ ਪੈਂਤੀ ਦਾ, ਇੱਕ ਪੀਸ ਡੇਢ ਮੀਟਰ ਦਾ। ਹੁਣ ਤੁਸੀਂ ਜੀ ਤੁਹਾਡੀ ਮਰਜ਼ੀ ਹੈ ਲਾਈਕ ਕਰਨਾ, ਸ਼ੇਅਰ ਕਰਨਾ ਜੀ, ਕਮੈਂਟ ਕਰਨਾ, ਕਿਉਂਕਿ ਆਪਾਂ ਮਿਹਨਤ ਕੀਤੀ ਹੈ। ਦੋਨੇ ਪੀਸ ਕਿਤੋਂ ਆਪਾਂ ਪਹਿਲਾਂ ਵੀ ਇਹ ਵਾਲੇ ਪੀਸ ਵੀ ਆਪਾਂ ਲੱਭ ਕੇ ਲੈ ਕੇ ਆਏ ਹਾਂ ਇੱਕ ਨੱਬੇ ਦੇ ਜੀ। ਇਹ ਵਾਲੇ ਪੀਸ ਵੀ ਆਪਾਂ ਜੀ ਤੁਹਾਡੇ ਲਈ ਲੱਭ ਕੇ ਲੈ ਕੇ ਆਏ ਹਾਂ ਤਿੰਨ ਪੈਂਤੀ ਤੇ ਡੇਢ। ਹੁਣ ਜੀ ਇਹ ਮੰਨ ਕੇ ਚਲੋ ਪੌਣੇ ਪੰਜ ਮੀਟਰ ਵਾਂਗੂ ਕੱਪੜਾ ਇਹ ਹੋ ਗਿਆ। ਤੇ ਬਾਕੀ ਜੀ ਅਗਲਾ ਆਪਾਂ ਦਿਖਾਉਣੇ ਆ, ਚਾਰ ਕੁ ਮੀਟਰ ਦੀ ਕੱਟ ਹੈ ਜੀ ਇਹ, ਚਾਰ ਕੁ ਮੀਟਰ ਦਾ ਲਾਈਟ ਜਿਹਾ ਕਲਰ ਹੈ ਜੀ, ਆਫ ਵਾਈਟ। ਅਗਰ ਇਹਦੇ ਨਾਲ ਤੁਸੀਂ ਦੋ ਸ਼ਰਟਾਂ ਵਿੱਚ ਪਰ ਸੂਟ ਬਣ ਜਾਏਗਾ ਇਹਦਾ। ਆ ਲਓ ਜੀ, ਸਾਢੇ ਚਾਰ ਪਲੱਸ ਪੰਜ ਮੀਟਰ, ਸਾਢੇ ਪੰਜ ਮੀਟਰ ਦਾ ਕੱਪੜਾ ਜੀ ਇਹ। ਡਿਜ਼ਾਈਨ ਚੈੱਕ ਕਰ ਲਓ ਤੁਸੀਂ, ਦਾਸ ਬ੍ਰਾਂਡ ਹੈ ਜੀ ਇਹ। ਇਹਦੇ ਨਾਲ ਇੱਕ ਮੀਟਰ ਦਾ ਪੀਸ ਆਪਣੇ ਅਲੱਗ ਤੋਂ ਲਾਇਆ ਹੋਇਆ ਜੀ। ਅਗਰ ਤੁਸੀਂ ਦੋ ਸੂਟ ਵੀ ਚਾਹੀਦੇ ਹੋਣ, ਆ ਲਓ ਜੀ, ਇੱਕ ਪੀਸ ਆ ਮਿਲ ਜਾਏਗਾ ਚਾਰ ਮੀਟਰ ਦਾ, ਇੱਕ ਸਾਢੇ ਚਾਰ ਤੇ ਪਲੱਸ ਮੀਟਰ, ਇਹ ਸਾਢੇ ਪੰਜ ਕੀਤਾ ਹੋਇਆ, ਇਹ ਚਾਰ ਮੀਟਰ। ਅਗਰ ਤੁਹਾਨੂੰ ਦੋਨੇ ਚਾਹੀਦੇ ਨੇ ਤਾਂ ਦੋਨਾਂ ਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਫਟਾਫਟ, ਕਿਉਂਕਿ ਇਹ ਵਾਲੇ ਸੂਟ ਬਹੁਤ ਜਲਦੀ ਸੇਲ ਹੋ ਜਾਣੇ ਨੇ। ਬਾਅਦ 'ਚੋਂ ਸਾਨੂੰ ਵੀ ਸ਼ਰਮਿੰਦਗੀ ਜਿਹੀ ਹੁੰਦੀ ਹੈ ਜੀ ਕਿ ਆਪਾਂ ਨੂੰ ਵੀਡੀਓ ਪਾ ਦਿੰਦੇ ਹਾਂ, ਆਪਣੇ ਕੋਲੋਂ ਪੀਸ ਫਿਰ ਮਿਲਦੇ ਨਹੀਂ ਹੈਗੇ, ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਇਹ ਦੋ ਸੱਤਰ ਤੇ ਦੋ, ਆ ਲਓ ਜੀ ਚਾਰ ਸੱਤਰ, ਪੌਣੇ ਪੰਜ ਮੀਟਰ ਵਾਂਗੂ ਇਹ ਕੱਪੜਾ ਜੀ। ਦੇਖ ਲਓ ਜੀ, ਬਾਕੀ ਡਿਜ਼ਾਈਨ ਸੂਟ ਬਣੇਗਾ ਜੀ ਇਹਨਾਂ ਦਾ। ਉਸ ਤੋਂ ਬਾਅਦ ਜੀ ਆਪਾਂ ਅਗਲੇ ਵੀ ਤੁਹਾਨੂੰ ਪੀਸ ਸ਼ੋਅ ਕਰਾਂਗੇ। ਚਾਰ ਚਾਲੀ, ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਦੇ, ਚਾਰ ਮੀਟਰ। ਹੁਣ ਤੁਸੀਂ ਸਕਰੀਨਸ਼ਾਟ ਭੇਜਣਾ ਜੀ। ਲਓ ਜੀ, ਤਿੰਨ ਪਝੱਤਰ ਤੇ ਡੇਢ, ਦੋ ਪੀਸ ਨੇ ਜੀ ਇਹ, ਦੋਨੇ ਪੀਸਾਂ ਨੂੰ ਜੋੜ ਕੇ ਸੂਟ ਬਣ ਜਾਏਗਾ। ਅਗਲੇ ਪੀਸ ਜੀ ਛੇ ਪੰਦਰਾਂ ਤੇ ਪਲੱਸ ਮੀਟਰ, ਇੱਕ ਸੂਟ ਤੇ ਇੱਕ ਸ਼ਰਟ ਇਹਦੇ ਵਿੱਚੋਂ ਆਰਾਮ ਨਾਲ ਨਿਕਲ ਜੇਗੀ। ਅਗਰ ਚਾਹੀਦਾ ਹੋਇਆ ਕਿਸੇ ਨੂੰ ਤਾਂ ਜੀ ਡੀ ਐਮ ਕਰੋ ਜੀ, ਸਕਰੀਨ 'ਤੇ ਨੰਬਰ ਚੱਲ ਰਿਹਾ। ਬਾਕੀ ਆ ਇੱਧਰ ਵਾਲੀ ਸਾਈਡ ਆਪਣੇ ਕੋਲ ਬਹੁਤ ਘੱਟ ਪੀਸ ਆਏ ਪਏ ਨੇ ਜੀ, ਪੰਜ ਪੰਜ ਮੀਟਰ ਦੇ ਵੀ ਇਹਨਾਂ ਵਿੱਚ ਸੂਟ ਨੇ, ਉਹ ਆਪਾਂ ਤੁਹਾਡੇ ਲਈ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਡੇ ਲਈ ਪੰਜ ਪੰਜ ਮੀਟਰ ਦੇ ਨਵੇਂ ਸੂਟ ਲੈ ਕੇ ਆਵਾਂਗੇ। ਤੁਸੀਂ ਬਣੇ ਰਿਹਾ ਕਰੋ ਜੀ ਆਪਣੇ ਚੈਨਲ ਦੇ ਨਾਲ। ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ ਜੀ।